PSPCL ਦੇ ਵਿੱਚ 2100 ਤੋਂ ਵੱਧ ਜਿਹੜੇ ਨੌਜਵਾਨ ਮੁੰਡੇ ਕੁੜੀਆਂ Punjab ਦੇ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਤੇ ਉਹ Punjab ਦੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਉਹਨਾਂ ਨੇ ਆਪਣੇ ਦਿਲ ਦੇ ਵਲਵਲੇ ਵੀ ਸਾਂਝੇ ਕੀਤੇ ਕਿ ਬੜੀ ਦੇਰ ਤੋਂ ਉਹਨਾਂ ਨੂੰ ਉਡੀਕ ਸੀ ਇਸ ਘੜੀ ਦੀ। ਕਈਆਂ ਨੇ ਤਾਂ ਇਹ ਵੀ ਦੱਸਿਆ ਕਿ ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਹੈ, ਪੇਪਰ ਦੇ ਰਹੇ ਹੈ, ਪਰ ਪਹਿਲਾਂ ਕੈਸ਼ ਤੇ ਫਰਮਾਇਸ਼ ਚੱਲਦੀ ਸੀ। ਵਿਦਆਊਟ ਐਨੀ ਕੈਸ਼ ਤੇ ਫਰਮਾਇਸ਼ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੀ ਹੈ। ਤੇ Punjab ਸਰਕਾਰ ਦਾ ਇਹ ਵਾਅਦਾ ਸੀਗਾ ਕਿ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਬੱਚਿਆਂ ਨੂੰ ਮਿਲਣਗੀਆਂ ਤਾਂ ਕਿ ਉਹ ਇੱਥੇ ਰਹਿ ਕੇ ਕੰਮ ਕਰ ਸਕਣ, ਦੇਸ਼ ਦੇ ਤੇ Punjab ਦੇ ਤਰੱਕੀ ਦੇ ਵਿੱਚ ਹਿੱਸਾ ਪਾ ਸਕਣ। ਵਿਦੇਸ਼ਾਂ 'ਚ ਜਾ ਕੇ ਰੁਲਣਾ ਬਹੁਤ ਔਖਾ ਹੋ ਜਾਂਦਾ, ਬੇਗਾਨੀ ਭਾਸ਼ਾ, ਬੇਗਾਨਾ ਮਾਹੌਲ, ਬੇਗਾਨਾ ਮੌਸਮ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਤੁਹਾਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨਾਲ ਪਲੀਜ਼ ਉਹਨਾਂ ਦੀ ਕਹਾਣੀਆਂ ਸੁਣ ਕੇ ਜਾਇਓ, ਕਿਉਂਕਿ ਬੜੀਆਂ ਇੰਟਰਸਟਿੰਗ, ਕਈਆਂ ਦੀਆਂ ਬਹੁਤ ਇਮੋਸ਼ਨਲ ਸਟੋਰੀਜ਼ ਨੇ ਜਿਹੜੀਆਂ ਉਹ ਆਪ ਸੁਣਾਉਂਦੇ ਨੇ ਕਿ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਦੁਆਵਾਂ ਕਰਦਿਆਂ ਨੂੰ, ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ, ਤੇ ਅੱਜ ਉਹ ਖੁਸ਼ ਨੇ।
ਸੀਐਮ ਸਾਹਿਬ, ਬੜੀ ਹੈਰਾਨੀ ਵਾਲੀ ਗੱਲ ਹੈ ਕਿ 38 38 ਸਾਲ ਉਹਨਾਂ ਦੀ ਉਮਰ ਹੋ ਗਈ ਹੈ, ਉਹਨਾਂ ਨੂੰ ਨੌਕਰੀਆਂ ਬੜੀ ਪਹਿਲੀ ਵਾਰੀ ਹੋਇਆ ਕਿ Punjab ਦੇ ਵਿੱਚ ਇੰਨੀ ਵੱਡੀ ਉਮਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ।
ਕੋਈ ਗੱਲ ਨਹੀਂ, ਅਸੀਂ ਹੁਣ ਓਵਰੇਜ ਜਿਹੜੇ ਹੋ ਗਏ ਉਹਨਾਂ ਨੂੰ ਰਿਲੈਕਸੇਸ਼ਨ ਵੀ ਦੇ ਦਿੰਦੇ ਹਾਂ, ਪਰ ਜੇ ਡਿਜ਼ਰਵ ਕਰਦੇ ਆ, ਮੈਰਿਟ 'ਚ ਆਉਂਦੇ ਆ, ਤਾਂ ਅਸੀਂ ਨੌਕਰੀ ਦੇਣਾ ਚਾਹੁੰਦੇ ਹਾਂ।
ਉਹ ਪਹਿਲਾਂ ਉਹਨਾਂ ਨਾਲ ਗੱਲ ਵੀ ਕੀਤੀ ਹੈ, ਪਰ ਉਹ ਬਹੁਤ ਖੁਸ਼ ਨੇ, ਕਹਿੰਦੇ ਨਾ ਤੇ ਅਸੀਂ ਕੋਈ ਪੈਸਾ ਦਿੱਤਾ ਤੇ ਨਾ ਸਾਡੀ ਕੋਈ ਫਰਮਾਇਸ਼ ਚੱਲੀ ਹੈ।
ਮੈਂ ਇਹੀ ਕਹਿਣਾ ਕਿ ਪਹਿਲਾਂ ਕੈਸ਼ ਤੇ ਫਰਮਾਇਸ਼ ਚੱਲਦਾ ਸੀ, ਹੁਣ ਨਹੀਂ ਚੱਲਦਾ। ਤੇ ਪੁਲਿਸ ਦੇ ਵਿੱਚ ਭਰਤੀ ਹੋ ਰਹੀ ਨੇ, ਪੁਲਿਸ ਦੀਆਂ ਤਰੱਕੀਆਂ ਹੋ ਰਹੀਆਂ ਨੇ ਰੁਕੀਆਂ ਹੋਈਆਂ ਪੁਰਾਣੀਆਂ, ਪਟਵਾਰੀ ਲੱਗ ਰਹੇ ਆ, ਸਾਡੇ SDO ਬਣ ਰਹੇ, ਸਾਡੀਆਂ ਬੱਚੀਆਂ ਜੱਜ ਬਣ ਰਹੀਆਂ ਨੇ, ਸਾਡੇ ਸਰਕਾਰੀ ਸਕੂਲਾਂ ਦੇ ਬੱਚੇ JEE main, JEE ਜਿਹੜਾ ਐਡਵਾਂਸ ਦੇ ਪੇਪਰ ਕਲੀਅਰ ਕਰ ਰਹੇ ਨੇ। ਸੋ ਇੱਕ ਰੈਵੋਲੂਸ਼ਨ, ਇੱਕ ਕ੍ਰਾਂਤੀ ਜਿਹੜੀ ਹੈ, ਜਿਹਦਾ ਅਸੀਂ ਵਾਅਦਾ ਕੀਤਾ ਸੀ ਰੰਗਲੇ Punjab ਦਾ, ਉਹਦੇ ਰੰਗ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਉਣ ਲੱਗੇ।
ਸੀਐਮ ਸਾਹਿਬ, ਲਗਾਤਾਰ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੇ ਆਂਕੜੇ ਹੁੰਦੇ ਨੇ, ਵਿਰੋਧੀ ਧਿਰ ਇਸ ਗੱਲਾਂ ਨੂੰ ਕਿਉਂ ਨਹੀਂ ਮੰਨਦੇ ਕਿ Punjab ਦੇ ਲੋਕਾਂ ਨੂੰ ਜਿਹੜੀਆਂ ਨੌਕਰੀਆਂ ਮਿਲਦੀਆਂ ਪਈਆਂ?
ਉਹਨਾਂ ਨੂੰ ਮਨਾਉਣਾ ਜ਼ਰੂਰੀ ਹੈ, ਉਹਨਾਂ ਨੂੰ ਫਿਰਦੇ ਰਹਿਣ ਦਿਓ ਇੱਦਾਂ ਹੀ। ਇਹ ਤਾਂ ਤੁਸੀਂ ਅੱਜ ਦੱਸੋਗੇ, ਅੱਜ 58,962 ਹੋ ਗਏ ਅੱਜ ਟੋਟਲ 58,962। ਮੈਂ ਉਹਨੂੰ 59,000 ਨਹੀਂ ਕਿਹਾ, ਮੈਂ 60,000 ਨਹੀਂ ਕਿਹਾ, ਮੈਂ ਲੱਖ ਨਹੀਂ ਕਿਹਾ। ਜਿੰਨੇ ਹੈਗੇ ਨੇ ਸਾਰੇ ਡਿਪਾਰਟਮੈਂਟਾਂ ਦਾ ਸਾਡੇ ਕੋਲ ਡਾਟਾ ਪਿਆ, ਪਰ ਉਹਨਾਂ ਨੂੰ ਦਿਖਾਉਣਾ ਜ਼ਰੂਰੀ ਨਹੀਂ ਹੈਗਾ ਕਿਉਂਕਿ ਉਹਨਾਂ ਨੇ ਕਿਹੜਾ ਨੌਕਰੀਆਂ ਦਿੱਤੀਆਂ ਨੇ। ਸੋ ਸਾਉਣ ਦੇ ਅੰਨੇ ਨੂੰ ਕਹਿੰਦੇ ਸਾਰਾ ਕੁਝ ਹਰਾ ਹਰਾ ਦਿਸਦਾ ਹੁੰਦਾ, ਠੀਕ ਹੈ ਨਾ? ਸੋ ਉਹਨਾਂ ਨੂੰ ਐਂ ਲੱਗਦਾ ਕਿ ਸ਼ਾਇਦ ਨੌਕਰੀਆਂ ਨਹੀਂ ਦਿੱਤੀਆਂ, ਕਿਉਂਕਿ ਉਹਨਾਂ ਨੇ ਆਪ ਕਦੇ ਉਹਨਾਂ ਨੂੰ ਨੌਕਰੀਆਂ ਦੇਣ ਦਾ ਉਹਨਾਂ ਨੂੰ ਰਿਵਾਜ ਵੀ ਹੈ ਨਹੀਂ ਸੀ, ਆਦਤ ਵੀ ਹੈ ਨਹੀਂ ਸੀ। PSPCL ਦੇ ਵਿੱਚ 2100 ਤੋਂ ਵੱਧ ਜਿਹੜੇ ਨੌਜਵਾਨ ਮੁੰਡੇ ਕੁੜੀਆਂ Punjab ਦੇ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਤੇ ਉਹ Punjab ਦੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਉਹਨਾਂ ਨੇ ਆਪਣੇ ਦਿਲ ਦੇ ਵਲਵਲੇ ਵੀ ਸਾਂਝੇ ਕੀਤੇ ਕਿ ਬੜੀ ਦੇਰ ਤੋਂ ਉਹਨਾਂ ਨੂੰ ਉਡੀਕ ਸੀ ਇਸ ਘੜੀ ਦੀ। ਕਈਆਂ ਨੇ ਤਾਂ ਇਹ ਵੀ ਦੱਸਿਆ ਕਿ ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਹੈ, ਪੇਪਰ ਦੇ ਰਹੇ ਹੈ, ਪਰ ਪਹਿਲਾਂ ਕੈਸ਼ ਤੇ ਫਰਮਾਇਸ਼ ਚੱਲਦੀ ਸੀ, ਵਿਦਆਊਟ ਐਨੀ ਕੈਸ਼ ਤੇ ਫਰਮਾਇਸ਼ ਉਹਨਾਂ ਨੂੰ ਮੈਰਿਟ ਦੇ ਅਧਾਰ ਤੇ ਨੌਕਰੀ ਮਿਲੀ ਹੈ। ਤੇ Punjab ਸਰਕਾਰ ਦਾ ਇਹ ਵਾਅਦਾ ਸੀਗਾ ਕਿ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਬੱਚਿਆਂ ਨੂੰ ਮਿਲਣਗੀਆਂ, ਤਾਂ ਕਿ ਉਹ ਇੱਥੇ ਰਹਿ ਕੇ ਕੰਮ ਕਰ ਸਕਣ, ਦੇਸ਼ ਦੇ ਤੇ Punjab ਦੇ ਤਰੱਕੀ ਦੇ ਵਿੱਚ ਹਿੱਸਾ ਪਾ ਸਕਣ। ਵਿਦੇਸ਼ਾਂ 'ਚ ਜਾ ਕੇ ਰੁਲਣਾ ਬਹੁਤ ਔਖਾ ਹੋ ਜਾਂਦਾ, ਬੇਗਾਨੀ ਭਾਸ਼ਾ, ਬੇਗਾਨਾ ਮਾਹੌਲ, ਬੇਗਾਨਾ ਮੌਸਮ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਤੁਹਾਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨਾਲ ਪਲੀਜ਼ ਉਹਨਾਂ ਦੀਆਂ ਕਹਾਣੀਆਂ ਸੁਣ ਕੇ ਜਾਇਓ, ਕਿਉਂਕਿ ਬੜੀਆਂ ਇੰਟਰਸਟਿੰਗ, ਕਈਆਂ ਦੀਆਂ ਬਹੁਤ ਇਮੋਸ਼ਨਲ ਸਟੋਰੀਜ਼ ਨੇ ਜਿਹੜੀਆਂ ਉਹ ਆਪ ਸੁਣਾਉਂਦੇ ਨੇ ਕਿ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਦੁਆਵਾਂ ਕਰਦਿਆਂ ਨੂੰ, ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ, ਤੇ ਅੱਜ ਉਹ ਖੁਸ਼ ਨੇ।
ਸੀਐਮ ਸਾਹਿਬ, ਬੜੀ ਹੈਰਾਨੀ ਵਾਲੀ ਗੱਲ ਕਿ 38 38 ਸਾਲ ਉਹਨਾਂ ਦੀ ਉਮਰ ਹੋ ਗਈ ਹੈ, ਉਹਨਾਂ ਨੂੰ ਨੌਕਰੀਆਂ ਬੜੀ ਪਹਿਲੀ ਵਾਰੀ ਹੋਇਆ ਕਿ Punjab ਦੇ ਵਿੱਚ ਇੰਨੀ ਵੱਡੀ ਉਮਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ।
ਦੇਖੋ, ਕੋਈ ਗੱਲ ਨਹੀਂ, ਅਸੀਂ ਹੁਣ ਓਵਰੇਜ ਜਿਹੜੇ ਹੋ ਗਏ ਉਹਨਾਂ ਨੂੰ ਰਿਲੈਕਸੇਸ਼ਨ ਵੀ ਦੇ ਦਿੰਦੇ ਹਾਂ, ਪਰ ਜੇ ਡਿਜ਼ਰਵ ਕਰਦੇ ਆ, ਮੈਰਿਟ 'ਚ ਆਉਂਦੇ ਆ, ਤਾਂ ਅਸੀਂ ਨੌਕਰੀ ਦੇਣਾ ਚਾਹੁੰਦੇ ਹਾਂ ਉਹਨਾਂ ਨੂੰ।
ਉਹ ਪਹਿਲਾਂ ਉਹਨਾਂ ਨਾਲ ਗੱਲ ਵੀ ਕੀਤੀ ਹੈ, ਪਰ ਉਹ ਬਹੁਤ ਖੁਸ਼ ਨੇ, ਕਹਿੰਦੇ ਨਾ ਤੇ ਅਸੀਂ ਕੋਈ ਪੈਸਾ ਦਿੱਤਾ ਤੇ ਨਾ ਸਾਡੀ ਕੋਈ ਫਰਮਾਇਸ਼ ਚੱਲੀ ਹੈ।
ਮੈਂ ਇਹੀ ਕਹਿਣਾ ਕਿ ਪਹਿਲਾਂ ਕੈਸ਼ ਤੇ ਫਰਮਾਇਸ਼ ਚੱਲਦਾ ਸੀ, ਹੁਣ ਨਹੀਂ ਚੱਲਦਾ। ਤੇ ਪੁਲਿਸ ਦੇ ਵਿੱਚ ਭਰਤੀ ਹੋ ਰਹੀ ਨੇ, ਪੁਲਿਸ ਦੀਆਂ ਤਰੱਕੀਆਂ ਹੋ ਰਹੀਆਂ ਨੇ ਰੁਕੀਆਂ ਹੋਈਆਂ ਪੁਰਾਣੀਆਂ, ਪਟਵਾਰੀ ਲੱਗ ਰਹੇ ਆ, ਸਾਡੇ ਐਸਡੀਓ ਬਣ ਰਹੇ, ਸਾਡੀਆਂ ਬੱਚੀਆਂ ਜੱਜ ਬਣ ਰਹੀਆਂ ਨੇ, ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਮੇਨ, ਜੇਈ ਜਿਹੜਾ ਐਡਵਾਂਸ ਦੇ ਪੇਪਰ ਕਲੀਅਰ ਕਰ ਰਹੇ ਨੇ। ਸੋ ਇੱਕ ਰੈਵੋਲੂਸ਼ਨ, ਇੱਕ ਕ੍ਰਾਂਤੀ ਜਿਹੜੀ ਹੈ, ਜਿਹਦਾ ਅਸੀਂ ਵਾਅਦਾ ਕੀਤਾ ਸੀ ਰੰਗਲੇ Punjab ਦਾ, ਉਹਦੇ ਰੰਗ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਉਣ ਲੱਗੇ।
ਸੀਐਮ ਸਾਹਿਬ, ਲਗਾਤਾਰ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੇ ਆંકੜੇ ਹੁੰਦੇ ਨੇ, ਵਿਰੋਧੀ ਧਿਰ ਇਸ ਗੱਲਾਂ ਨੂੰ ਕਿਉਂ ਨਹੀਂ ਮੰਨਦੇ ਕਿ Punjab ਦੇ ਲੋਕਾਂ ਨੂੰ ਜਿਹੜੀਆਂ ਨੌਕਰੀਆਂ ਮਿਲਦੀਆਂ ਪਈਆਂ?
ਉਹਨਾਂ ਨੂੰ ਮਨਾਉਣਾ ਜ਼ਰੂਰੀ ਹੈ, ਉਹਨਾਂ ਨੂੰ ਫਿਰਦੇ ਰਹਿਣ ਦਿਓ ਇੱਦਾਂ ਹੀ। ਇਹ ਤਾਂ ਤੁਸੀਂ ਅੱਜ ਦੱਸੋਗੇ, ਅੱਜ 58,962 ਹੋ ਗਏ ਅੱਜ ਟੋਟਲ 58,962। ਮੈਂ ਉਹਨੂੰ 59,000 ਨਹੀਂ ਕਿਹਾ, ਮੈਂ 60,000 ਨਹੀਂ ਕਿਹਾ, ਮੈਂ ਲੱਖ ਨਹੀਂ ਕਿਹਾ। ਜਿੰਨੇ ਹੈਗੇ ਨੇ ਸਾਰੇ ਡਿਪਾਰਟਮੈਂਟਾਂ ਦਾ ਸਾਡੇ ਕੋਲ ਡਾਟਾ ਪਿਆ, ਪਰ ਉਹਨਾਂ ਨੂੰ ਦਿਖਾਉਣਾ ਜ਼ਰੂਰੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਕਿਹੜਾ ਨੌਕਰੀਆਂ ਦਿੱਤੀਆਂ ਨੇ। ਸੋ ਸਾਉਣ ਦੇ ਅੰਨੇ ਨੂੰ ਕਹਿੰਦੇ ਸਾਰਾ ਕੁਝ ਹਰਾ ਹਰਾ ਦਿਸਦਾ ਹੁੰਦਾ, ਠੀਕ ਹੈ ਨਾ? ਸੋ ਉਹਨਾਂ ਨੂੰ ਐਂ ਲੱਗਦਾ ਕਿ ਸ਼ਾਇਦ ਨੌਕਰੀਆਂ ਨਹੀਂ ਦਿੱਤੀਆਂ, ਕਿਉਂਕਿ ਉਹਨਾਂ ਨੇ ਆਪ ਕਦੇ ਉਹਨਾਂ ਨੂੰ ਨੌਕਰੀਆਂ ਦੇਣ ਦਾ ਉਹਨਾਂ ਨੂੰ ਰਿਵਾਜ ਵੀ ਹੈ ਨਹੀਂ ਸੀ, ਆਦਤ ਵੀ ਹੈ।